ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਦੇ ਪਿਆਰਿਓ, ਆਪਾਂ ਸਮਾਪਤੀ ਵੱਲ ਚੱਲੀਏ ਕਿਉਂਕਿ ਟਾਈਮ ਕਾਫੀ ਹੋ ਗਿਆ। ਸਾਧ ਸੰਗਤ ਜੀ, ਜਿਨ੍ਹਾਂ ਦੀ ਤੁਸੀਂ ਖੁਸ਼ੀ ਲੈਣੀ ਚਾਹੁੰਦੇ ਹੋ, ਜਿਨ੍ਹਾਂ ਦੀ ਤੁਸੀਂ ਗੋਦ ਵਿੱਚ ਬੈਠੇ ਹੋ ਸਾਧ ਸੰਗਤ ਜੀ, ਉਹ ਐਂ ਕਿਰਪਾ ਕਰਦੇ ਆ ਗੁਰੂ ਦੇ ਪਿਆਰਿਓ, ਐਂ ਗਲ ਦੇ ਨਾਲ ਲਾਉਂਦੇ ਆ। ਸਾਧ ਸੰਗਤ ਜੀ, ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ, ਜਿਹੜੇ ਰੱਬ ਦਾ ਰੂਪ ਹੁੰਦੇ ਆ, ਜਿਨ੍ਹਾਂ ਨੂੰ ਦਰਗਾਹ ਦੇ ਵਿੱਚੋਂ ਹੀ ਡਿਊਟੀ ਦੇ ਕੇ ਪਾਤਸ਼ਾਹ ਨੇ ਭੇਜਿਆ ਹੁੰਦਾ ਸਾਧ ਸੰਗਤ ਜੀ, ਉਹ ਕਿਸੇ ਦਾ ਬੁਰਾ ਨਹੀਂ ਚਿੱਤਦੇ ਸਾਧ ਸੰਗਤ ਜੀ, ਕਿਸੇ ਦਾ ਬੁਰਾ ਨਹੀਂ ਕਰਦੇ, ਕਿਸੇ ਦਾ ਬੁਰਾ ਨਹੀਂ ਚਿਤਵਦੇ। ਪਰ ਇਹ ਤਾਂ ਸਾਧ ਸੰਗਤ ਜੀ ਜਿਹੜੀ ਸੱਚੀ ਸਰਕਾਰ ਹੈ, ਇਹ ਤਾਂ ਸਾਧ ਸੰਗਤ ਜੀ ਆਪ ਉਹਨਾਂ ਦਾ ਰੂਪ ਹੈ ਜਿਨ੍ਹਾਂ ਨੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਧ ਸੰਗਤ ਜੀ ਬੈਠ ਕੇ ਉਹਨਾਂ ਦਾ ਪਿਆਰ ਲਿਆ, ਕਲਮਾਂ ਘੜੀਆਂ ਸਾਧ ਸੰਗਤ ਜੀ, ਸ਼ਾਹੀ ਬਣਾ ਬਣਾ ਕੇ ਦਿੱਤੀ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਾਂ ਲਈਆਂ, ਆਪ ਲਿਖਤਾਂ ਕੀਤੀਆਂ ਸਾਧ ਸੰਗਤ ਜੀ। ਇਹ ਤਾਂ ਉਹ ਪਿਆਰੇ ਆ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉਹਨਾਂ ਦੇ ਕੋਲੇ ਬੈਠ ਕੇ ਉਹਨਾਂ ਦਾ ਹੀ ਰੂਪ ਹੋ ਗਏ ਸਾਧ ਸੰਗਤ ਜੀ, ਉਹਨਾਂ ਦਾ ਹੀ ਰੂਪ ਹੋ ਗਏ ਗੁਰੂ ਦੇ ਪਿਆਰਿਓ। ਐਵੇਂ ਨਹੀਂ ਸਾਧ ਸੰਗਤ ਜੀ ਬਿਨਾਂ ਸਿਰ ਤੋਂ ਸਾਧ ਸੰਗਤ ਜੀ ਲੜੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਖੰਡੇ ਵਾਲੇ ਦੀ ਕਿਰਪਾ ਸੀ ਸਾਧ ਸੰਗਤ ਜੀ। ਜਦੋਂ ਵੀ ਸੰਗਤ ਸਾਧ ਸੰਗਤ ਜੀ ਉਦੋਂ ਪੁੱਛਦੀ ਸੀਗੀ ਗੁਰੂ ਦੇ ਪਿਆਰਿਓ, ਜੋ ਅੱਜ ਵੀ ਸੁਪਨੇ ਦੇ ਵਿੱਚ ਦੱਸ ਦਿੰਦੇ ਆ ਗੁਰੂ ਪਾਤਸ਼ਾਹ ਜੀ, ਅੱਜ ਵੀ ਉਹ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਪਿਆਰ ਵਾਲੀਆਂ ਸੰਗਤਾਂ ਨੂੰ ਦੱਸ ਦਿੰਦੇ ਆ। ਜਦੋਂ ਪਿਆਰ ਵਾਲੀਆਂ ਸੰਗਤਾਂ ਨਹੀਂ ਜਾਣਦੀਆਂ ਹੁੰਦੀਆਂ ਸਾਧ ਸੰਗਤ ਜੀ, ਉਦੋਂ ਪੁੱਛਦੀਆਂ, ਬਾਬਾ ਜੀ ਜਿਹੜੀ ਆ ਤਸਵੀਰ ਲੱਗੀ ਹੈ, ਤੁਸੀਂ ਬਿਨਾਂ ਸੀਸ ਤੋਂ ਲੜੇ ਆ, ਬਾਬਾ ਜੀ ਇਹ ਕਿਸ ਤਰ੍ਹਾਂ ਦਾ ਜੋਸ਼ ਤੁਹਾਡੇ ਵਿੱਚ ਆਇਆ? ਉਦੋਂ ਸਾਡੇ ਮਾਲਕੋ ਸੱਚੀ ਸਰਕਾਰ ਬਾਬਾ ਦੀਪ ਸਿੰਘ ਜੀ ਖੰਡੇ ਵਾਲਾ ਬਾਪੂ ਪਿਆਰ ਨਾਲ ਬੋਲਦੇ ਆ, ਭਾਈ ਇਹ ਅਸੀਂ ਨਹੀਂ ਲੜਦੇ, ਇਹ ਸਾਡੇ ਵਿੱਚ ਬਲ ਨਹੀਂ ਆਇਆ। ਜੇ ਸਾਡੇ ਵਿੱਚ ਬਲ ਆਇਆ ਜਾਂ ਅਸੀਂ ਲੜੇ ਹਾਂ, ਇਹ ਤਾਕਤਾਂ ਸਾਡੇ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਤਾਂ ਭਾਈ ਉਹਨਾਂ ਦੀਆਂ ਮੌਜਾਂ ਹਨ, ਉਹਨਾਂ ਦੀ ਮੌਜ ਵਿੱਚ ਹੀ ਸਾਧ ਸੰਗਤ ਜੀ ਇਹ ਕੁਛ ਹੋਇਆ। ਉਦੋਂ ਵੀ ਸਾਡੇ ਅੰਗ ਸੰਗ ਸੀਗੇ, ਉਹਨਾਂ ਦਾ ਮਿਹਰ ਦਾ ਭਰਿਆ ਹੱਥ ਸਾਡੇ ਸਿਰ 'ਤੇ ਸੀ, ਤਾਂ ਅਸੀਂ ਲੜੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਆਪਾਂ ਕਹਿ ਦਿੰਦੇ ਹਾਂ ਸਾਧ ਸੰਗਤ ਜੀ, ਬਹੁਤ ਵੱਡੀ ਕਹਾਵਤ ਬਣ ਗਈ ਹੈ, ਖੰਡੇ ਵਾਲੇ ਬਾਪੂ, ਖੰਡੇ ਵਾਲੇ ਬਾਪੂ।
ਗੁਰੂ ਦੇ ਪਿਆਰਿਓ, ਬਾਪੂ ਦਾ ਮਤਲਬ ਕੀ ਹੁੰਦਾ ਹੈ? ਜਿੱਦੇ ਸਾਨੂੰ ਇਹ ਪਤਾ ਲੱਗ ਗਿਆ ਕਿ ਬਾਪੂ ਦਾ ਮਤਲਬ ਕੀ ਹੁੰਦਾ ਹੈ, ਉਹਦੇ ਸਾਧ ਸੰਗਤ ਜੀ ਅਸੀਂ ਉਹਨਾਂ ਦੇ ਉੱਤੇ ਸ਼ੰਕਾ ਨਹੀਂ ਕਰਾਂਗੇ। ਹਾਂ, ਅਸੀਂ ਸ਼ਹੀਦਾਂ ਸਾਹਿਬ ਜਾ ਵੜੇ, ਕੀ ਪਤਾ ਸਾਡੇ ਦੁੱਖ ਦੂਰ ਹੋਣ ਕਿ ਨਾ ਹੋਣ। ਅਸੀਂ ਮੁੰਡੇ ਦੀ ਫੈਲ ਲਾਈ ਹੈ, ਸ਼ਹੀਦਾਂ ਵਾਲਿਆਂ ਨੂੰ ਯਾਦ ਕਰਦੇ ਹਾਂ, ਕੀ ਪਤਾ ਸਾਡੇ ਕਰਮਾਂ ਦੇ ਵਿੱਚ ਹੈ ਕਿ ਨਹੀਂ ਹੈ, ਫੈਲ ਸਾਡੀ ਲੱਗੇ ਕਿ ਨਾ ਲੱਗੇ, ਮੁੰਡਾ ਬਾਹਰ ਜਾਵੇ ਕਿ ਨਾ ਜਾਵੇ। ਸਾਧ ਸੰਗਤ ਜੀ, ਜੇ ਤੁਹਾਡੇ ਮਨ ਦੇ ਵਿੱਚ ਇਹੋ ਜਿਹੇ ਸ਼ੰਕੇ ਆ, ਤੁਸੀਂ ਬਾਪੂ ਮੰਨਿਆ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਤੁਸੀਂ ਬਾਪੂ ਮੰਨਿਆ ਹੀ ਨਹੀਂ ਗਾ ਸਾਧ ਸੰਗਤ ਜੀ ਉਹਨਾਂ ਨੂੰ। ਮੇਰਾ ਐਡਾ ਵੱਡਾ ਆਪਰੇਸ਼ਨ ਹੋਣ ਵਾਲਾ, ਮੈਨੂੰ ਐਡਾ ਵੱਡਾ ਦੁੱਖ ਲੱਗਾ, ਕੀ ਪਤਾ ਕਿਰਪਾ ਕਰਨ ਕਿ ਨਾ ਕਰਨ। ਸਾਧ ਸੰਗਤ ਜੀ, ਤੁਸੀਂ ਬਾਪੂ ਨਹੀਂ ਮੰਨਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੱਚੇ ਨੂੰ ਸਾਧ ਸੰਗਤ ਜੀ ਬਾਪੂ 'ਤੇ ਮਾਣ ਹੁੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਛੋਟੇ ਛੋਟੇ ਬੱਚੇ ਹੁੰਦੇ ਆ ਸਾਧ ਸੰਗਤ ਜੀ, ਜਦੋਂ ਬਾਪੂ ਕੋਈ ਵੀ ਉਮੀਦ ਪੂਰੀ ਨਾ ਕਰੇ ਸਾਧ ਸੰਗਤ ਜੀ, ਬੱਚੇ ਨੀਵੀਂ ਪਾ ਕੇ ਤੁਰਦੇ ਆ, ਉਹ ਬੋਲਣਾ ਨਹੀਂ ਜਾਣਦੇ, ਉਹ ਸਕੂਲ ਤੋਂ ਕੁੱਟ ਖਾ ਕੇ ਆ ਜਾਂਦੇ ਸਕੂਲ ਦੇ ਵਿੱਚੋਂ ਸਾਧ ਸੰਗਤ ਜੀ। ਜਿਨ੍ਹਾਂ ਦਾ ਮਾਂ ਪਿਓ ਜੱਫੀਆਂ ਦੇ ਵਿੱਚ ਲੈਂਦਾ, ਮਾਂ ਪਿਓ ਸਾਧ ਸੰਗਤ ਜੀ ਬੱਚਿਆਂ ਨੂੰ ਪਿਆਰ ਕਰਦਾ, ਉਹ ਸਕੂਲ ਦੇ ਵਿੱਚ ਸਾਧ ਸੰਗਤ ਜੀ ਅੱਖ ਦੇ ਵਿੱਚ ਅੱਖ ਪਾ ਕੇ ਗੱਲਾਂ ਕਰਦੇ ਆ। ਉਹ ਨਿਰਾਸ਼ੇ ਹੋ ਕੇ ਨਹੀਂ ਆਉਂਦੇ, ਉਹ ਕੁੱਟ ਖਾ ਕੇ ਨਹੀਂ ਆਉਂਦੇ। ਕਿਉਂ? ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਬਾਪੂ, ਉਹ ਸਾਡਾ ਬਾਪੂ ਇਹੋ ਜਿਹਾ, ਉਹ ਤਾਂ ਵੱਡਿਆਂ ਵੱਡਿਆਂ ਨੂੰ ਮੂਹਰੇ ਲਾ ਲੈਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨੂੰ ਮਾਣ ਹੁੰਦਾ। ਜੇ ਤੁਸੀਂ ਵੀ ਮਾਣ ਕਰੋ ਸਾਧ ਸੰਗਤ ਜੀ ਆਪਣੇ ਬਾਪੂ ਦੇ ਉੱਤੇ, ਖੰਡੇ ਵਾਲੀ ਸੱਚੀ ਸਰਕਾਰ 'ਤੇ। ਮੈਂ ਤਾਂ ਉਹਨਾਂ ਦੇ ਵਾਰੇ ਵਾਰੇ ਜਾਵਾਂ ਸਾਧ ਸੰਗਤ ਜੀ, ਜਿਹੜੇ ਹਸਪਤਾਲਾਂ ਦੇ ਵਿੱਚੋਂ ਸਾਧ ਸੰਗਤ ਜੀ ਮਰਨ ਕਿਨਾਰੇ ਪਏ ਹੁੰਦੇ ਆ ਜੀਵ, ਹਸਪਤਾਲਾਂ ਦੇ ਵਿੱਚੋਂ ਚੱਕ ਕੇ ਤੇ ਸ਼ਹੀਦਾਂ ਸਾਹਿਬ ਲੈ ਜਾਂਦੇ ਆ ਕਿ ਬਾਪੂ ਆਹ ਪਿਆ ਇਹ ਸਾਡਾ ਮਰੀਜ਼, ਇਹ ਸਾਡਾ ਨਹੀਂ, ਇਹ ਤੁਹਾਡਾ ਪੁੱਤਰ ਹੈ, ਤੁਹਾਡੀ ਧੀ ਹੈ, ਇਹ ਸੱਚੇ ਪਾਤਸ਼ਾਹ ਤੁਹਾਡੇ ਦਰਬਾਰ ਦੇ ਉੱਤੇ ਲਿਆਉਂਦੀ ਹੈ। ਸੱਚੇ ਪਾਤਸ਼ਾਹ ਜੇ ਇਹਨੇ ਮਰਨਾ ਸੱਚੇ ਪਾਤਸ਼ਾਹ ਦੇ ਹਸਪਤਾਲ 'ਚ ਹੀ ਮਰ ਸਕਦੀ ਸੀਗੀ, ਇਹਦੀ ਪਾਤਸ਼ਾਹ ਜ਼ਿੰਦਗੀ ਸੀ ਅਤੇ ਹਸਪਤਾਲ 'ਚ ਹੋ ਸਕਦੀ ਸੀਗੀ, ਪਰ ਮਹਾਰਾਜ ਆਹ ਪਿਆ ਸਾਡਾ ਮਰੀਜ਼, ਠੀਕ ਕਰਨਾ ਜਾਂ ਨਾ ਕਰਨਾ ਤੁਹਾਡੇ ਸੱਚੇ ਪਾਤਸ਼ਾਹ ਮਰਜ਼ੀ ਹੈ। ਅਤੇ ਸਾਧ ਸੰਗਤ ਜੀ ਖੰਡੇ ਵਾਲਾ ਬਾਪੂ ਫਿਰ ਗੁਰੂ ਦੇ ਪਿਆਰਿਓ ਸ਼ਰਧਾ ਨੂੰ ਫੁੱਲ ਲਾਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਨਾਲੇ ਅਸੀਂ ਸਾਧ ਸੰਗਤ ਜੀ ਮਰੀਜ਼ ਨੂੰ ਹਸਪਤਾਲ 'ਚ ਦਾਖਲ ਕਰਵਾਈ ਫਿਰਦੇ ਹਾਂ, ਨਾਲੇ ਸ਼ਹੀਦਾਂ ਵਾਲੇ ਕਿਰਪਾ ਕਰਨਗੇ, ਸ਼ਹੀਦਾਂ ਵਾਲੇ ਕਿਰਪਾ ਕਰਨਗੇ। ਜੇ ਸ਼ਹੀਦਾਂ ਵਾਲੇ ਕਿਰਪਾ ਕਰਨਗੇ ਫਿਰ ਹਸਪਤਾਲ ਦੇ ਵਿੱਚ ਕਿਉਂ ਲੈ ਕੇ ਗਿਆ ਤੂੰ? ਫਿਰ ਸ਼ਹੀਦਾਂ ਹੀ ਲੈ ਕੇ ਜਾਣਾ, ਫਿਰ ਉੱਥੇ ਫੇਰ ਪਤਾ ਲੱਗੂ ਕਿਰਪਾ ਕਰਨਗੇ। ਜੇ ਤੇਰਾ ਮਰੀਜ਼ ਹਸਪਤਾਲ ਦੇ ਵਿੱਚ ਠੀਕ ਹੋ ਜਾਂਦਾ ਹੈ, ਤੂੰ ਧੰਨਵਾਦ ਡਾਕਟਰ ਦਾ ਕਰੇਂਗਾ ਕਿ ਸ਼ਹੀਦਾਂ ਦਾ ਕਰੇਂਗਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਫਿਰ ਤੂੰ ਧੰਨਵਾਦ, ਤੇਰੇ 'ਤੇ ਸ਼ੰਕਾ ਹੋ ਜੂਗੀ, ਮੈਂ ਤਾਂ ਜੀ ਇਹਦੇ 'ਤੇ ਤੀਹ ਹਜ਼ਾਰ ਰੁਪਈਆ ਲਾਤਾ, ਮੈਂ ਲੱਖ ਰੁਪਈਆ ਲਾਤਾ, ਤਾਂ ਮੇਰੇ ਮੁੰਡੇ ਦੀ ਜਾਨ ਬਚੀ ਐ। ਸ਼ਹੀਦਾਂ ਵਾਲੇ ਦਾ ਤਾਂ ਫਿਰ ਰੋਲ ਹੀ ਕੋਈ ਨਹੀਂ ਗਾ। ਨਾ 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 ਭਾਈ, ਤੁਸੀਂ ਸ਼ਹੀਦਾਂ ਲੈ ਕੇ ਆਓ, ਫਿਰ ਪਤਾ ਲੱਗੂ ਕਿ ਸਾਡਾ ਵੈਦ ਗੁਰੂ ਗੋਬਿੰਦ ਦਾ। ਸਾਧ ਸੰਗਤ ਜੀ, ਹਰ ਹਰ ਨਾਮ ਔਖਦ ਮੁਖਦ ਦੇਵੈ, ਕਾਟੈ ਜਮ ਕੀ ਫੰਦਾ। ਐਵੇਂ ਹੀ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ ਨਾਲੇ ਪੈਸੇ ਲਾਈ ਜਾਣੇ, ਅਸੀਂ ਫੈਲ ਲਾਈ ਆ ਜੀ, ਪੈਸੇ ਵੀ ਨਾਲੇ ਏਜੰਟਾਂ ਨੂੰ ਖਵਾਈ ਜਾਣੇ, ਫੈਲ ਲਾਈ ਹੈ, ਨਾਲੇ ਸ਼ਹੀਦਾਂ ਵਾਲੇ ਕਿਰਪਾ ਕਰ ਦੇਣਗੇ। ਸਾਧ ਸੰਗਤ ਜੀ, ਜੇ ਮੁੰਡਾ ਬਾਹਰ ਜਾ ਵੜਿਆ, ਫਿਰ ਤੁਸੀਂ ਸ਼ਹੀਦਾਂ ਵਾਲੇ ਨੂੰ ਧੰਨ ਕਹੋਗੇ ਕਿ ਏਜੰਟ ਨੂੰ ਧੰਨ ਕਹੋਗੇ? ਨਹੀਂ ਜੀ, ਅਸੀਂ ਤਾਂ ਚਾਰ ਲੱਖ ਰੁਪਈਆ ਲਾਇਆ, ਦਸ ਲੱਖ ਰੁਪਈਆ ਲਾਇਆ, ਤਾਂ ਕਰਕੇ ਮੁੰਡਾ ਗਿਆ। ਜਦੋਂ ਸ਼ਹੀਦਾਂ ਵਾਲੇ ਦੀ ਸਾਧ ਸੰਗਤ ਜੀ ਉਮੀਦ ਤੱਕ ਲਈਏ, ਬਾਪੂ ਦੀ ਉਮੀਦ ਤੱਕ ਲਈਏ, ਉਹ ਨਹੀਂ ਪੈਸਾ ਲੱਗਣ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਦਾ ਏਜੰਟਾਂ ਨੂੰ ਦਿੱਤੇ ਹੋਏ ਵੀ ਮੁੜਵਾ ਲੈਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫ੍ਰੀ ਭੇਜਦੇ ਆ, ਫ੍ਰੀ। ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਸਮਾਪਤੀ ਵਾਲੇ ਪਾਸੇ ਚੱਲ ਗਏ। ਸਾਧ ਸੰਗਤ ਜੀ, ਇੱਕ ਪਰਿਵਾਰ ਨੇ ਗੁਰੂ ਦੇ ਪਿਆਰਿਓ, ਇੱਕ ਸਾਧ ਸੰਗਤ ਜੀ ਆਪਣੇ ਪੁੱਤਰ ਨੂੰ ਸਾਧ ਸੰਗਤ ਜੀ ਅਨਾਥ ਬਣਾ ਦਿੱਤਾ। ਅਨਾਥ ਕਿਵੇਂ ਬਣਾ ਦਿੱਤਾ? ਗੁਰੂ ਘਰ ਦੇ ਵਿੱਚ ਚੜ੍ਹਾ ਦਿੱਤਾ। ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਛੋਟਾ ਜਿਹਾ ਹੀ। ਸਾਧ ਸੰਗਤ ਜੀ, ਦਾਸ ਨੇ ਬਹੁਤ ਦੀਵਾਨਾਂ ਵਿੱਚ ਕਿਹਾ ਕਿ ਗੁਰੂ ਦੇ ਪਿਆਰਿਓ, ਆਪਣੇ ਬੱਚਿਆਂ ਨੂੰ ਇਹਨਾਂ ਵਿਹਲੜਾਂ ਦੇ ਕੋਲੇ ਨਾ ਚੜ੍ਹਾਇਆ ਕਰੋ। ਸਾਧ ਸੰਗਤ ਜੀ, ਸਭ ਦੀ ਇੱਛਾ ਹੁੰਦੀ ਹੈ, ਜਿਵੇਂ ਤੁਹਾਡੇ ਦੂਜੇ ਬੱਚਿਆਂ ਦੀ ਇੱਛਾ ਹੈ ਵੀ ਮੈਂ ਵੀ ਵਿਆਹ ਕਰਵਾਵਾਂਗਾ, ਮੈਂ ਵੀ ਪਰਿਵਾਰ ਵਾਲਾ ਬਣਾਂਗਾ, ਮੇਰਾ ਵੀ ਘਰ ਬਾਰ ਹੋਵੇ। ਐਵੇਂ ਹੀ ਸਾਧ ਸੰਗਤ ਜੀ, ਜਿਹੜਾ ਤੁਸੀਂ ਗੁਰੂ ਘਰ ਦੇ ਵਿੱਚ ਚੜ੍ਹਾਉਂਦੇ ਹੋ, ਉਹਦੀਆਂ ਵੀ ਇੱਛਾ ਹੁੰਦੀਆਂ। ਸਾਧ ਸੰਗਤ ਜੀ, ਕੀ ਹੋ ਗਿਆ ਜੇ ਛੋਟਾ ਮਾਸੂਮ ਆ ਸਾਧ ਸੰਗਤ ਜੀ, ਪਰ ਵੱਡੇ ਹੋਏ ਨੂੰ ਸਭ ਕੁਝ ਪਤਾ ਲੱਗ ਜਾਂਦਾ, ਯਾਰ ਮੈਂ ਇੱਥੋਂ ਜੋਗਾ ਹੀ ਰਹਿ ਗਿਆ। ਗੁਰੂ ਦੇ ਪਿਆਰਿਓ, ਗੁਰਦੁਆਰਾ ਸਾਹਿਬ ਚੜ੍ਹਾ ਦਿੱਤਾ। ਸਾਧ ਸੰਗਤ ਜੀ, ਕਿਤੇ ਭਾਂਡੇ ਮਾਂਜਣ 'ਤੇ ਲਾ ਦਿੱਤਾ, ਕਿਤੇ ਸਾਧ ਸੰਗਤ ਜੀ ਆਹ ਮੇਰਾ ਕਛਹਿਰਾ ਧੋ ਦੇ, ਆਹ ਮੇਰਾ ਕੁੜਤਾ ਧੋ ਦੇ, ਮੇਰਾ ਚੋਲਾ ਧੋ ਦੇ, ਆਹ ਜੁੱਤੀਆਂ ਸਾਫ਼ ਕਰ। ਸਾਧ ਸੰਗਤ ਜੀ, ਫਿਰ ਜਿਹੜੇ ਉੱਥੋਂ ਦੇ ਹੁੰਦੇ ਸਾਧ ਸੰਗਤ ਜੀ, ਜਿਹੜੇ ਵਿਹਲੜ ਹੁੰਦੇ ਆ, ਉਹ ਫਿਰ ਬੱਚਿਆਂ ਤੋਂ ਬਾਹਲਾ ਕੰਮ ਲੈਂਦੇ ਆ। ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਕੁਛ ਸਮਾਂ ਰਿਹਾ, ਫਿਰ ਕਿਤੇ ਹੋਰ ਗੁਰੂ ਘਰ ਦੇ ਵਿੱਚ ਜਾ ਵੜਿਆ, ਉੱਥੇ ਵੀ ਇਹ ਹਾਲ ਸਾਧ ਸੰਗਤ ਜੀ। ਹੋਰ ਥਾਂ 'ਤੇ ਜਾ ਵੜਿਆ, ਉੱਥੇ ਵੀ ਹਾਲ ਸਾਧ ਸੰਗਤ ਜੀ। ਜਦੋਂ ਚੜ੍ਹਾਇਆ ਸੀਗਾ ਸਾਧ ਸੰਗਤ ਜੀ, ਛੇ ਸੱਤ ਸਾਲ ਦਾ ਸੀਗਾ, ਪਰ ਅੱਜ ਉਮਰ ਸਾਧ ਸੰਗਤ ਜੀ ਉਹਨਾਂ ਦੀ ਅਠਾਰਾਂ ਉੱਨੀ ਸਾਲ ਦੀ ਹੋ ਗਈ। ਸਾਧ ਸੰਗਤ ਜੀ, ਜਿੱਥੇ ਨਾ ਕੰਮ ਕਰੇ ਸਾਧ ਸੰਗਤ ਜੀ, ਉੱਥੇ ਦੋ ਚਾਰਾਂ ਨੇ ਕੁੱਟ ਸਿੱਟਣਾ। ਸਾਧ ਸੰਗਤ ਜੀ, ਦੋਵਾਂ ਚਾਰਾਂ ਨੇ ਕੁੱਟ ਸਿੱਟਣਾ। ਪਰ ਹੁਣ ਸਾਧ ਸੰਗਤ ਜੀ ਬਸ ਬਾਹਰ ਆ ਗਿਆ ਗੁਰੂ ਦੇ ਪਿਆਰਿਓ।
ਗੁਰੂ ਦੇ ਪਿਆਰਿਓ, ਗੁਰੂ ਘਰ ਛੱਡ ਦਿੱਤੇ ਆ, ਬਾਹਰ ਆ ਗਿਆ, ਅਨਾਥ ਹੋ ਗਿਆ, ਜੋਗੀ ਬਣ ਗਿਆ। ਸਾਧ ਸੰਗਤ ਜੀ, ਜੋਗੀ ਕੀ ਬਣ ਗਿਆ? ਮੰਗਣ ਤੇ ਮਜਬੂਰ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੰਗਤਾ ਹੀ ਬਣ ਗਿਆ, ਕਹਿ ਲਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਦਿਲ ਤਾਂ ਉਹਦਾ ਵੀ ਤੜਫਦਾ ਸਾਧ ਸੰਗਤ ਜੀ, ਦਿਲ ਤਾਂ ਉਹਦਾ ਵੀ ਕਰਦਾ, ਉਹਦਾ ਵੀ ਪੱਕੀਆਂ ਪਕਾਈਆਂ ਖਾਣ ਨੂੰ ਜੀ ਕਰਦਾ ਸਾਧ ਸੰਗਤ ਜੀ, ਉਹਦਾ ਵੀ ਜੀ ਕਰਦਾ ਕਿ ਇੰਨੀ ਠੰਡ ਦੇ ਵਿੱਚ ਮੈਂ ਟਾਈਮ ਸਿਰ ਰਜਾਈ ਲੈ ਕੇ ਪੈ ਜਾਂ ਸਾਧ ਸੰਗਤ ਜੀ। ਉਹਦਾ ਵੀ ਜੀ ਕਰਦਾ ਮੈਂ ਪੱਖੇ ਥੱਲੇ ਪੈ ਜਾਂ ਸਾਧ ਸੰਗਤ ਜੀ। ਪਰ ਪਉ ਕੌਣ ਪੁੱਛੇ ਗੁਰੂ ਦੇ ਪਿਆਰਿਓ। ਇਹ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ, ਤੁਸੀਂ ਸਮਝਦੇ ਆ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਜੀ, ਜਦੋਂ ਤੁਸੀਂ ਦੋ ਚਾਰ ਘੰਟੇ ਜਾਓਗੇ ਤੁਹਾਨੂੰ ਦੁੱਧ ਵੀ ਮਿਲੂਗਾ, ਤੁਹਾਨੂੰ ਸਾਧ ਸੰਗਤ ਜੀ ਉੱਥੇ ਗੁਲਾਬ ਜਾਮਣਾ ਵੀ ਮਿਲਣਗੀਆਂ, ਰਸਗੁੱਲੇ ਵੀ ਮਿਲਣਗੇ ਖਾਣ ਨੂੰ, ਕਿਉਂਕਿ ਉਹਨਾਂ ਬਾਬਿਆਂ ਨੂੰ ਪਤਾ ਹੁੰਦਾ ਇਹਨਾਂ ਨੇ ਦੋ ਘੰਟੇ ਰਹਿਣਾ, ਫਿਰ ਚਲੇ ਜਾਣਾ, ਤੁਹਾਨੂੰ ਜੀ ਜੀ ਕਰਨਗੇ। ਜੇ ਬਾਬਿਆਂ ਦੀ ਕਰਤੂਤ ਵੇਖਣੀ ਹੋਵੇ ਸਾਧ ਸੰਗਤ ਜੀ, ਉੱਥੇ ਹਫ਼ਤਾ ਕੱਟ ਕੇ ਆਓ, ਫਿਰ ਪਤਾ ਲੱਗੂਗਾ ਕਿ ਬਾਬੇ ਆ ਕਿ ਕੌਣ ਆ ਇਹ। ਸਾਧ ਸੰਗਤ ਜੀ, ਅਸੀਂ ਤਾਂ ਸਭ ਕੁਛ ਵੇਖਿਆ, ਪੰਦਰਾਂ ਸੋਲਾਂ ਸਾਲ ਅਸੀਂ ਡੇਰਿਆਂ 'ਚ ਹੀ ਰਹੇ ਹਾਂ, ਗੁਰੂ ਘਰਾਂ 'ਚ ਹੀ ਰਹੇ ਹਾਂ। ਜੇ ਕਿਤੇ ਸਾਧ ਸੰਗਤ ਜੀ ਦਾਸ ਗੁਰੂ ਘਰਾਂ ਦੇ ਵਿੱਚ ਨਾ ਜਾਂਦਾ, ਸਾਡਾ ਘਰ ਪਰਿਵਾਰ ਵੀ ਹੁੰਦਾ, ਸਭ ਕੁਛ ਹੁੰਦਾ। ਜਿਨ੍ਹਾਂ ਨੂੰ ਸਾਧ ਸੰਗਤ ਜੀ ਅੱਜ ਕੋਈ ਪੂਰਨ ਮਹਾਂਪੁਰਖ ਕਹਿੰਦੇ ਆ ਕਿ ਇਹ ਪੂਰਨ ਮਹਾਂਪੁਰਖ ਹੈ, ਉਹਨਾਂ ਨੇ ਸਾਡਾ ਬੇੜਾ ਗਰਕ ਕੀਤਾ ਸਾਧ ਸੰਗਤ ਜੀ, ਉਹਨਾਂ ਨੇ ਸਾਡਾ ਬੇੜਾ ਗਰਕ ਕੀਤਾ ਵਿਆ। ਅਸੀਂ ਤਾਂ ਸਾਧ ਸੰਗਤ ਜੀ ਉੱਥੇ ਰਹਿ ਕੇ ਦੇਖਿਆ, ਹੋਰ ਵੀ ਬਹੁਤ ਪਿਆਰੇ ਵਿਚਾਰੇ ਬਹੁਤ ਸਾਧ ਸੰਗਤ ਜੀ ਜਿਹੜੇ ਨੌਜਵਾਨ ਸਾਧ ਸੰਗਤ ਜੀ ਉਹ ਆਸਾਂ ਲਈ ਬੈਠੇ ਆ, ਅਸੀਂ ਬਾਬਾ ਜੀ ਕੋਲੇ ਸੇਵਾ ਕਰਦੇ ਹਾਂ, ਸਾਡਾ ਬਾਬਾ ਜੀ ਵਿਆਹ ਕਰ ਦੇਣਗੇ, ਸਾਡਾ ਘਰ ਬਾਰ ਵਸਾ ਦੇਣਗੇ। ਸਾਧ ਸੰਗਤ ਜੀ ਕਈ ਤਾਂ ਵਿਚਾਰੇ ਜਿਨ੍ਹਾਂ ਦੇ ਚਿੱਟੇ ਵਾਲ ਆ ਗਏ ਸਾਧ ਸੰਗਤ ਜੀ ਦਾੜ੍ਹੀ ਦੇ ਵਿੱਚ ਸਾਧ ਸੰਗਤ ਜੀ, ਉਹ ਹਜੇ ਵੀ ਉਮੀਦਾਂ ਲਾਈ ਬੈਠੇ ਬਾਬੇ ਵਿਆਹ ਕਰ ਦੇਣਗੇ, ਪਰ ਉਹਨਾਂ ਨੂੰ ਕੀ ਪਤਾ ਕਿ ਇਹ ਬਾਬੇ ਸਾਡਾ ਵਿਆਹ ਕਰਨ ਵਾਲੇ ਨਹੀਂ। ਬਸ ਬਾਬੇ ਨੇ ਆਪਣੇ ਮੁੰਡੇ ਵਿਆਹ ਲਏ, ਇਹਦੇ 'ਤੇ ਕਲਗੀਧਰ ਦੀ ਕਿਰਪਾ ਹੈ, ਇਹਦੇ 'ਤੇ ਬਾਬਾ ਅਜੀਤ ਸਿੰਘ ਦੀ ਕਿਰਪਾ ਹੈ, ਇਹਦੇ 'ਤੇ ਬਾਬਾ ਜੁਝਾਰ ਸਿੰਘ ਦੀ ਕਿਰਪਾ ਹੈ। ਜਿਵੇਂ ਕਲਗੀਧਰ ਨੇ ਸਾਧ ਸੰਗਤ ਜੀ ਸਾਰਾ ਠੇਕਾ ਹੀ ਬਸ ਉਸੇ ਨੂੰ ਦੇ ਦਿੱਤਾ ਹੁੰਦਾ ਸਾਧ ਸੰਗਤ ਜੀ। ਉਹ ਸਾਧ ਸੰਗਤ ਜੀ ਜਿਹੜੇ ਉਮੀਦਾਂ ਲਾਈ ਬੈਠੇ ਆ ਗੁਰੂ ਦੇ ਪਿਆਰਿਓ, ਬਸ ਉੱਥੋਂ ਜੋਗੇ ਰਹਿ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਸੇ ਨੇ ਵੀ ਸੁਣੀ ਨਹੀਂ ਸਾਧ ਸੰਗਤ ਜੀ। ਜਦੋਂ ਮਾਂ ਪਿਓ ਹੀ ਤਿਆਗ ਦੇਵੇ ਸਾਧ ਸੰਗਤ ਜੀ, ਫਿਰ ਵਿਹਲੜ ਸੰਤ ਸਾਧ ਸੰਗਤ ਜੀ ਕਿ ਕਿੱਥੋਂ ਝੱਲਦੇ ਗੁਰੂ ਦੇ ਪਿਆਰਿਓ। ਇਹ ਵਿਹਲੜ ਸੰਤ ਨਹੀਂ ਝੱਲਦੇ ਫਿਰ ਸਾਧ ਸੰਗਤ ਜੀ। ਐਵੇਂ ਕਰਦਾ ਕਰਦਾ ਗੁਰੂ ਦੇ ਪਿਆਰਿਓ ਜੋਗੀ ਬਣ ਗਿਆ, ਨਾਥ ਬਣ ਗਿਆ। ਇੱਕ ਦਿਨ ਗੁਰੂ ਦੇ ਪਿਆਰਿਓ ਇਹੋ ਜਿਹਾ ਆਇਆ ਟਾਈਮ ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ ਕਿਤੇ ਕਰਦੇ ਕਰਾਉਂਦੇ ਨੂੰ ਸਾਧ ਸੰਗਤ ਜੀ ਕੋਈ ਮਿਲਾਪ ਹੋਇਆ ਸਾਧ ਸੰਗਤ ਜੀ। ਜਿਵੇਂ ਗੁਰੂ ਦੇ ਪਿਆਰਿਓ ਕਿਸੇ ਕੋਈ ਗੁਰਦੁਆਰੇ ਦੇ ਕੋਲੇ ਕੋਈ ਜਾਂਦਾ ਕੋਈ ਜਾਂਦਾ ਬੋਰੀ ਵਿਛਾ ਕੇ ਬੈਠ ਜਾਣੀ ਬਸ ਸਾਧ ਸੰਗਤ ਜੀ, ਕਿਸੇ ਨੇ ਦਸ ਦੇ ਦੇਣੇ, ਕਿਸੇ ਨੇ ਵੀਹ ਦੇ ਦੇਣੇ ਸਾਧ ਸੰਗਤ ਜੀ। ਹੌਲੀ ਹੌਲੀ ਆਸਤਾ ਆਸਤਾ ਸਾਧ ਸੰਗਤ ਜੀ ਕਿਸੇ ਗੱਡੀ ਦੇ ਕੋਲੇ ਢੋਅ ਲਾ ਕੇ ਬਹਿ ਜਾਣਾ, ਕਿਤੇ ਹੋਰ ਬਹਿ ਜਾਣਾ। ਉਹਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀ ਕਿਤੇ ਕੈਸਟ ਲੱਗੀ ਹੋਊਗੀ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਦੀ, ਉਹ ਕਿਤੇ ਕੰਨੀਂ ਪੈ ਗਈ ਕਿ ਬਾਬਾ ਦੀਪ ਸਿੰਘ ਜੀ ਇਸ ਤਰ੍ਹਾਂ ਦੇ ਆ। ਸਾਧ ਸੰਗਤ ਜੀ ਮੁੜ ਕੇ ਉੱਥੇ ਪੁੱਛਣ ਲੱਗ ਗਏ ਉਹਨਾਂ ਗੱਡੀਆਂ ਵਾਲਿਆਂ ਨੂੰ, ਇਹ ਜਿਹੜੀ ਤੁਸੀਂ ਕੈਸਟ ਲਈ ਹੈ ਬਾਬਾ ਦੀਪ ਸਿੰਘ ਕੌਣ ਹੈ? ਫਿਰ ਸਾਧ ਸੰਗਤ ਜੀ ਉਹਨਾਂ ਨੇ ਦੱਸਿਆ, ਕਹਿੰਦੇ ਤੂੰ ਮਿਲਣਾ? ਕਹਿੰਦੇ ਹਾਂ। ਕਹਿੰਦੇ ਅਸੀਂ ਉੱਥੋਂ ਦੀ ਮੱਥਾ ਟੇਕ ਕੇ ਜਾਣਾ, ਬਾਬਾ ਜੀ ਦੇ ਦਰਸ਼ਨ ਕਰਕੇ ਜਾਣਾ, ਆ ਜਾ ਜੇ ਤੂੰ ਜਾਣਾ ਤਾਂ। ਗੱਡੀ ਦੇ ਵਿੱਚ ਸਾਧ ਸੰਗਤ ਜੀ ਬਿਠਾ ਲਿਆ ਗੁਰੂ ਦੇ ਪਿਆਰਿਓ। ਜਦੋਂ ਗੱਡੀ ਵਿੱਚ ਬੈਠ ਗਿਆ, ਕਹਿੰਦੇ ਆਹ ਬਾਬਾ ਦੀਪ ਸਿੰਘ ਦਾ ਦਰਬਾਰ ਆ, ਕਹਿੰਦੇ ਮੈਨੂੰ ਇੱਥੇ ਹੀ ਉਤਾਰ ਦਿਓ। ਸਾਧ ਸੰਗਤ ਜੀ ਉੱਥੇ ਹੀ ਪ੍ਰਸ਼ਾਦਾ ਪਾਣੀ ਛਕਣਾ ਗੁਰੂ ਦੇ ਪਿਆਰਿਓ, ਉੱਥੇ ਹੀ ਸਾਧ ਸੰਗਤ ਜੀ ਦਿਨ ਪੂਰੇ ਕਰਨੇ ਗੁਰੂ ਦੇ ਪਿਆਰਿਓ। ਇਸ ਗੱਲ ਨੂੰ ਸਾਧ ਸੰਗਤ ਜੀ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ। ਫਿਰ ਸਾਧ ਸੰਗਤ ਜੀ ਫਿਰ ਬੰਦੇ ਜਾਣੂ ਹੋ ਜਾਂਦੇ ਆ ਉੱਥੋਂ ਦੀ ਸੰਗਤ। ਸਾਧ ਸੰਗਤ ਜਿਹੜੇ ਪੱਕੇ ਬੰਦੇ ਰਹਿੰਦੇ ਆ, ਕੋਈ ਹੋਰ ਸ਼ਰਧਾਲੂ ਪੱਕੇ ਆਉਣ ਵਾਲੇ ਰੋਜ਼ ਦੀ ਸਾਧ ਸੰਗਤ ਜੀ ਸੇਵਾ ਕਰਨ ਵਾਲੇ, ਉਹਨਾਂ ਨੇ ਪੁੱਛ ਲਿਆ, ਪੁੱਤ ਕਿਵੇਂ ਆ ਤੂੰ, ਕਿਸ ਤਰ੍ਹਾਂ ਤੂੰ ਇੱਥੇ ਸੇਵਾ ਕਰਦਾ, ਕੀ ਗੱਲਬਾਤ ਹੈ? ਸਾਧ ਸੰਗਤ ਜੀ ਜਦੋਂ ਇੰਨੀ ਗੱਲ ਪੁੱਛੀ, ਉਹਦੀਆਂ ਸਾਧ ਸੰਗਤ ਜੀ ਅੱਖਾਂ ਨਾ ਰਹਿ ਸਕੀਆਂ, ਅੱਖਾਂ ਦੇ ਵਿੱਚੋਂ ਹੰਝੂ ਚੋਣ ਲੱਗ ਗਏ। ਸਾਧ ਸੰਗਤ ਜੀ ਰੋਣ ਲੱਗ ਗਿਆ। ਬਸ ਫਿਰ ਆਵਾਜ਼ ਬੰਦ ਹੋ ਗਈ। ਸਾਧ ਸੰਗਤ ਜੀ ਸਿਰ ਮਾਰਿਆ। ਸਾਧ ਸੰਗਤ ਜੀ ਬੋਲਣ ਦੀ ਹਿੰਮਤ ਨਾ ਰਹੀ। ਸਾਧ ਸੰਗਤ ਜੀ ਉਹਨਾਂ ਨੇ ਹੌਸਲਾ ਦਿੱਤਾ। ਹੌਲੀ ਹੌਲੀ ਆਸਤਾ ਆਸਤਾ ਕਰਕੇ ਗੁਰੂ ਦੇ ਪਿਆਰਿਓ ਪੁੱਛਣ ਲੱਗ ਗਏ ਫਿਰ ਵੀ, ਚਲੋ ਅੱਜ ਨਹੀਂ ਤਾਂ ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਨਹੀਂ ਤਾਂ ਪਰਸੋਂ ਸਹੀ। ਪਰ ਸਾਧ ਸੰਗਤ ਜੀ ਜਿਵੇਂ ਆਪਾਂ ਕਿਸੇ ਨੂੰ ਕੋਈ ਇਹੋ ਜਿਹਾ ਚਾਰਾ ਪਾਉਂਦੇ ਹਾਂ, ਇੰਨਾ ਪਿਆਰ ਕੀਤਾ। ਫਿਰ ਸਾਧ ਸੰਗਤ ਜੀ ਉਹਨਾਂ ਨੇ ਮਜਬੂਰ ਕਰ ਦਿੱਤਾ, ਜੇ ਤੂੰ ਸਾਡਾ ਦੋਸਤ ਆ, ਜੇ ਤੂੰ ਸਾਡਾ ਯਾਰ ਆ, ਜੇ ਤੂੰ ਸਾਡਾ ਪੁੱਤਰ ਆ, ਫਿਰ ਤੈਨੂੰ ਦੱਸਣਾ ਪਊਗਾ। ਚਾਹ ਕਹਿ ਦੇ ਵੀ ਅਸੀਂ ਤੇਰੇ ਦੋਸਤ ਨਹੀਂ, ਅਸੀਂ ਤੇਰੇ ਪੁੱਤਰ ਨਹੀਂ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਫਿਰ ਦੱਸਿਆ, ਸਾਰੀ ਕਹਾਣੀ ਦੱਸੀ ਕਿ ਮਾਂ ਪਿਓ ਨੇ ਗੁਰਦੁਆਰਾ ਸਾਹਿਬ ਚੜ੍ਹਾ ਤਾ ਸੀ ਛੋਟੇ ਹੁੰਦੇ ਨੂੰ, ਅੱਜ ਮੈਂ ਜੋਗੀ ਬਣ ਗਿਆ, ਮੰਗਣ 'ਤੇ ਮਜਬੂਰ ਹਾਂ। ਫਿਰ ਉਹਨਾਂ ਨੇ ਦੱਸਿਆ ਕਿ ਪੁੱਤ ਇੱਥੇ ਤੂੰ ਪ੍ਰਸ਼ਾਦਾ ਜੇ ਤਿੰਨ ਟਾਈਮ ਦੇ ਉੱਤੇ ਛਕਦਾ ਅਤੇ ਇੱਥੇ ਟਾਈਮ ਇਸ ਟਾਈਮ ਦੇ ਉੱਤੇ ਨਾ, ਇਸ ਦਰ ਦੇ ਉੱਤੇ ਚਾਹੇ ਤੂੰ ਪ੍ਰਸ਼ਾਦਾ ਛੇ ਵਾਰੀ ਛਕ, ਤੈਨੂੰ ਕੋਈ ਮਨਾਹੀ ਨਹੀਂ। ਜੇ ਤੂੰ ਚਾਹ ਦੋ ਵਾਰੀ ਪੀਣਾ, ਚਾਰ ਵਾਰੀ ਪੀਣਾ, ਚਾਹੇ ਸਾਰਾ ਦਿਨ ਚਾਹ ਪੀਂਦਾ ਰਹਿ, ਤੈਨੂੰ ਕੋਈ ਮਨਾਹੀ ਨਹੀਂ। ਜੇ ਤੂੰ ਚਾਰ ਪ੍ਰਸ਼ਾਦੇ ਛਕਦਾ, ਇੱਥੋਂ ਅੱਠ ਪ੍ਰਸ਼ਾਦੇ ਛਕ, ਤੇਰੀ ਕੋਈ ਬਾਂਹ ਨਹੀਂ ਫੜਦਾ ਗਾ। ਇਹ ਤੇਰੇ ਬਾਪੂ ਦਾ ਘਰ ਹੈ, ਇਹਨੂੰ ਬਾਪੂ ਖੰਡੇ ਵਾਲਾ ਕਹਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਅੱਖਾਂ ਭਰਿਆ ਗੁਰੂ ਦੇ ਪਿਆਰੋ, ਅੱਖਾਂ ਭਰਿਆ ਆ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਉਸ ਪ੍ਰੇਮੀ ਨੇ ਗਾਂਹ ਦੱਸਤਾ, ਉਸ ਪ੍ਰੇਮੀ ਨੇ ਗਾਂਹ ਦੱਸਤਾ, ਸਾਰੀ ਸੰਗਤ ਨੂੰ ਪਤਾ ਲੱਗ ਗਿਆ, ਸਾਰੇ ਪੁੱਤ ਪੁੱਤ ਕਰਨ ਲੱਗ ਗਏ। ਸਾਧ ਸੰਗਤ ਜੀ ਰਾਤ ਨੂੰ ਰੋਣ ਲੱਗ ਜਾ ਕਰੇ, ਰਾਤ ਨੂੰ ਰੋਣ ਲੱਗ ਜਾ ਕਰੇ। ਸਾਧ ਸੰਗਤ ਜੀ ਆਖਿਆ ਕਰੇ, ਹੇ ਖੰਡੇ ਵਾਲੇ ਬਾਪੂ, ਕਹਿੰਦੇ ਆ ਤੈਨੂੰ ਬਾਪੂ ਆ, ਪਰ ਮਹਾਰਾਜ ਜਿਹੜਾ ਤੇਰੇ ਦਰ ਦੇ ਉੱਤੇ ਨਜ਼ਾਰਾ ਦੇਖਿਆ, ਤੇਰੀਆਂ ਸੰਗਤਾਂ ਜਿੰਨਾ ਪਿਆਰ ਕਰਦੀਆਂ ਸੱਚੇ ਪਾਤਸ਼ਾਹ, ਮੈਂ ਇੱਕੋ ਹੀ ਗੱਲ ਕਹਿਣਾ ਸੱਚੇ ਪਾਤਸ਼ਾਹ, ਮੇਰੇ ਜਿਹੜੇ ਸੁਪਨੇ ਅਧੂਰੇ ਰਹਿ ਗਏ ਸੱਚੇ ਪਾਤਸ਼ਾਹ, ਸੁਪਨੇ ਤਾਂ ਤੂੰ ਨਾ ਪੂਰੇ ਕਰੀਂ, ਪਰ ਜਦੋਂ ਮੇਰੀ ਮੌਤ ਹੋਵੇ ਤੇਰੇ ਦਰਬਾਰ ਦੇ ਵਿੱਚ ਹੀ ਮੌਤ ਹੋਵੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਅੰਦਰੋਂ ਅੰਦਰੋਂ ਆਤਮਾ ਰੋਂਦੀ ਆ, ਆਤਮਾ ਰੋਂਦੀ ਹੈ। ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਕੋਈ ਗੱਲ ਨਹੀਂ ਭਾਈ, ਜੇ ਇਸ ਜਨਮ ਦੇ ਵਿੱਚ ਤੇਰੇ ਮਾਂ ਪਿਓ ਨੇ ਤੇਰੇ ਕੋਲੋਂ ਬਦਲਾ ਲੈ ਲਿਆ, ਅਗਲੀ ਵਾਰ ਕੋਈ ਗੱਲ ਨਹੀਂ, ਇਹ ਤਾਂ ਵਾਰੀ ਆਪੋ ਆਪਣੀ। ਜੇ ਅੱਜ ਤੇਰੇ ਉੱਤੇ ਕੋਈ ਗੱਲ ਨਹੀਂ ਛਾਂ ਤੇ ਧੁੱਪ ਵੀ ਆਉਂਦੀ ਹੈ, ਜਿਹਦੇ ਉੱਤੇ ਧੁੱਪ ਆ ਤੇ ਉਹਦੇ ਉੱਤੇ ਛਾਂ ਵੀ ਆਉਂਦੀ ਹੈ, ਥੋੜ੍ਹੇ ਸਮੇਂ ਦੀ ਗੱਲਬਾਤ ਹੁੰਦੀ ਹੈ। ਇੰਨਾ ਪਿਆਰ ਦੇਣ ਲੱਗ ਗਈ, ਇੰਨਾ ਪਿਆਰ ਦੇਣ ਲੱਗ ਗਈ। ਸਾਧ ਸੰਗਤ ਜੀ, ਜਦੋਂ ਬੀਤੇ ਗੁਰੂ ਦੇ ਪਿਆਰੇ ਉੱਥੇ ਚਾਰ ਮਹੀਨੇ, ਚਾਰਾਂ ਮਹੀਨਿਆਂ ਬਾਅਦ ਸਾਧ ਸੰਗਤ ਜੀ ਸੁੱਤੇ ਪਏ ਦੇ ਸਿਰਹਾਣੇ ਆ ਕੇ ਉਹ ਖੰਡੇ ਵਾਲੇ ਬਾਪੂ ਸਾਧ ਸੰਗਤ ਜੀ ਸਮੇਤ ਫੌਜਾਂ ਗੁਰੂ ਦੇ ਪਿਆਰਿਓ ਸੋਲਾਂ ਸਤਾਰਾਂ ਜਾਣੇ ਸਾਧ ਸੰਗਤ ਜੀ ਸਿੰਘ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਸਾਹਮਣੇ ਆ ਕੇ ਖੜ੍ਹ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸੱਚੀ ਸਰਕਾਰ ਸਾਹਮਣੇ ਆ ਕੇ ਖੜ੍ਹ ਗਈ। ਸਾਧ ਸੰਗਤ ਜੀ ਮੋਢਿਆਂ ਤੋਂ ਫੜਿਆ, ਛਾਤੀ ਨਾਲ ਲਾਇਆ, ਕੁਛ ਨਹੀਂ ਪੁੱਛਿਆਗਾ, ਇੱਕੋ ਹੀ ਗੱਲ ਕਹੀ, ਕਹਿੰਦੇ ਪੁੱਤ ਕੀ ਚਾਹੀਦਾ ਤੈਨੂੰ, ਪੁੱਤ ਤੈਨੂੰ ਕੀ ਚਾਹੀਦਾ? ਅੱਗੋਂ ਹੱਥ ਜੋੜ ਲਏ, ਕਹਿੰਦੇ ਬਾਬਾ ਜੀ ਕੁਛ ਨਹੀਂ ਚਾਹੀਦਾ, ਬਸ ਆਹੀ ਆਵਾਜ਼ ਸੁਣਨੀ ਚਾਹੁੰਦਾ ਸੀਗਾ ਕਿ ਮੈਨੂੰ ਕੋਈ ਪੁੱਤ ਕਹਿ ਦੇਵੇ ਆ ਕੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਜੀ ਮੈਂ ਛੋਟਾ ਹੁੰਦਾ ਗੁਰੂ ਘਰ ਦੇ ਵਿੱਚ ਚੜ੍ਹਾਤਾ ਸੀਗਾ, ਮੈਨੂੰ ਅੱਜ ਤੱਕ ਕਿਸੇ ਨੇ ਪੁੱਤ ਨਹੀਂ ਕਿਹਾ। ਬਾਬਾ ਜੀ ਮੈਂ ਕਛਹਿਰੇ ਬਹੁਤ ਧੋਤੇ, ਮੈਂ ਬਾਬਾ ਜੀ ਚੋਲੇ ਬੜੇ ਧੋਤੇ, ਮੈਂ ਬਾਬਾ ਜੀ ਜੂਠੇ ਬਰਤਨ ਬੜੇ ਧੋਤੇ, ਮੈਨੂੰ ਪੁੱਤ ਨਹੀਂ ਕਿਸੇ ਨੇ ਕਿਹਾ ਸੀ। ਬਾਬਾ ਜੀ ਤੁਸੀਂ ਪਹਿਲੀ ਵਾਰ ਮੈਨੂੰ ਕਿਸੇ ਨੇ ਪੁੱਤ ਕਿਹਾ। ਹੋ ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਪੁੱਤ ਤੈਨੂੰ ਪੁੱਤ ਕਿਹਾ ਹੀ ਨਹੀਂ, ਤੂੰ ਹੈ ਹੀ ਸਾਡਾ ਪੁੱਤ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆ ਜਿੰਨੀਆਂ ਸੰਗਤਾਂ ਤੁਰੀਆਂ ਫਿਰਦੀਆਂ ਸਾਡੇ ਧੀਆਂ ਪੁੱਤ ਹੀ ਐ, ਕੀ ਇੱਛਾ ਤੇਰੀ? ਜਦੋਂ ਕਿਹਾ ਨਾ ਕੀ ਇੱਛਾ, ਕਹਿੰਦੇ ਮਹਾਰਾਜ ਜੇ ਪੁੱਤਰ ਕਹਿੰਦੇ ਆ ਤਾਂ ਫਿਰ ਤੁਹਾਨੂੰ ਪਤਾ ਨਹੀਂ, ਬਾਪੂ ਨੂੰ ਪਤਾ ਨਹੀਂ ਹੁੰਦਾ ਕੀ ਇੱਛਾ ਹੈ, ਬਾਪੂ ਨੂੰ ਨਹੀਂ ਪਤਾ ਹੁੰਦਾ ਕੀ ਇੱਛਾ ਹੈ। ਸਾਧ ਸੰਗਤ ਜੀ ਜੇਬ ਦੇ ਵਿੱਚੋਂ ਗੁਰੂ ਦੇ ਪਿਆਰੋ ਸਾਧ ਸੰਗਤ ਜੀ ਹੱਥ ਮਾਰਦੇ ਆ, ਨੀਲੇ ਨੋਟ ਸਾਧ ਸੰਗਤ ਜੀ ਇੱਕ ਗੱਥੀ ਫੜਾਉਂਦੇ ਆ, ਕਹਿੰਦੇ ਆਹ ਚੱਕ ਨੋਟ ਗੱਥੀ, ਆਪਣਾ ਕੰਮ ਇੱਥੇ ਚਲਾ ਲਾ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੂ, ਤੇਰਾ ਘਰ ਵੀ ਬਣਾ ਕੇ ਦੇਵਾਂਗੇ, ਤੈਨੂੰ ਵਿਆਹਾਂਗੇ ਵੀ, ਹੈਂ। ਜੇ ਤੂੰ ਸਾਡੇ ਦਰ ਦੇ ਉੱਤੇ ਆ ਕੇ ਆਇਆ ਨਾ, ਤੂੰ ਸੇਵਾ ਕੀਤੀ ਹੈ ਅਤੇ ਕੋਈ ਗੱਲ ਨਹੀਂ, ਤੈਨੂੰ ਵਿਆਹਾਂਗੇ ਵੀ, ਆਹ ਚੱਕ ਆਪਦੇ ਪੈਸੇ ਅਤੇ ਇੱਥੇ ਸੇਵਾ ਕਰ, ਇੱਥੇ ਤੂੰ ਆਪਦਾ ਕੰਮ ਚਲਾ। ਸਾਰੀਆਂ ਸਾਧ ਸੰਗਤ ਜੀ ਫੌਜਾਂ ਨਾਲ ਕੋਲੇ। ਫਿਰ ਸਾਧ ਸੰਗਤ ਜੀ ਉਹ ਫੌਜਾਂ ਜਿਹੜੀਆਂ ਸੀਗੀਆਂ ਸਾਧ ਸੰਗਤ ਜੀ ਫੌਜਾਂ ਨੇ ਕਿਸੇ ਨੇ ਸਾਧ ਸੰਗਤ ਜੀ ਪੈਸੇ ਦਿੱਤੇ, ਆਹ ਲਓ ਜੀ, ਆਹ ਲਓ ਜੀ, ਬਾਬਾ ਜੀ ਸਾਡਾ ਵੀ ਹਿੱਸਾ ਵੀ ਪਵਾ ਲੈਣ ਦਿਓ, ਬਾਬਾ ਜੀ ਸਾਡਾ ਵੀ ਹਿੱਸਾ ਪਵਾ ਲੈਣ ਦਿਓ। ਇਹ ਸੁਪਨੇ ਦੀਆਂ ਗੱਲਾਂ ਸਾਧ ਸੰਗਤ ਜੀ, ਸੁਪਨੇ ਦੀਆਂ ਗੱਲਾਂ। ਗੁਰੂ ਦੇ ਪਿਆਰਿਓ ਅੱਖ ਖੁੱਲ੍ਹੀ, ਤੇ ਸਾਧ ਸੰਗਤ ਜੀ ਜਦੋਂ ਅੱਖ ਖੁੱਲ੍ਹੀ ਤੇ ਸੋਚਣ ਲੱਗ ਪਿਆ, ਕਹਿੰਦਾ ਜਿਹਨੂੰ ਮਾਂ ਪਿਓ ਨੇ ਘਰੋਂ ਕੱਢ ਦਿੱਤਾ, ਜਿਹਨੇ ਮਾਂ ਪਿਓ ਦੀ ਕਦਰ ਨਹੀਂ ਪਾਈ, ਮੇਰੀਆਂ ਦੁਕਾਨਾਂ ਕਿੱਥੇ ਚੱਲਣ ਲੱਗੀਆਂ, ਮੈਨੂੰ ਤਾਂ ਰੋਟੀ ਮਿਲੀ ਜਾਵੇ ਬਸ ਠੀਕ ਹੈ, ਮੈਂ ਤਾਂ ਅਨਾਥ ਬੰਦਾ। ਉੱਦਾਂ ਹੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਜਿਹਨੂੰ ਦੱਸਿਆ ਸੀਗਾ ਸਾਧ ਸੰਗਤ ਜੀ ਕਿ ਮੈਨੂੰ ਇਸ ਤਰ੍ਹਾਂ ਕਰਕੇ ਮਾਂ ਪਿਓ ਨੇ ਘਰੋਂ ਕੱਢਿਆ, ਸਾਧ ਸੰਗਤ ਜੀ ਕੋਲੋਂ ਘਰੋਂ ਪੈਸੇ ਲੈ ਕੇ ਆਇਆ। ਸਾਧ ਸੰਗਤ ਜੀ ਉਸ ਤਰ੍ਹਾਂ ਕਰਕੇ ਘਰੋਂ ਪੈਸੇ ਲੈ ਕੇ ਆਇਆ, ਕਹਿੰਦੇ ਲੈ ਆ ਚੱਕ ਤੂੰ, ਤੇਰੀ ਅਸੀਂ ਇੱਥੇ ਰੇਹੜੀ ਲਵਾਉਂਦੇ ਹਾਂ, ਤੂੰ ਰੇਹੜੀ ਲਾ ਲਾ, ਰੇਹੜੀ ਲਾ ਲਾ ਇੱਥੇ। ਗੁਰੂ ਦੇ ਪਿਆਰਿਓ ਉਹਨਾਂ ਨੇ ਰੇਹੜੀ ਬਣਾਤੀ ਸਾਧ ਸੰਗਤ ਜੀ। ਫਿਰ ਸਾਧ ਸੰਗਤ ਜੀ ਉਸੇ ਸੰਗਤ ਨੇ ਸਾਧ ਸੰਗਤ ਜੀ ਜਿਵੇਂ ਸਾਰਿਆਂ ਨੂੰ ਦੱਸਿਆ ਸੀਗਾ, ਸਾਧ ਸੰਗਤ ਜੀ ਪੰਜ ਸੌ ਰੁਪਈਆ ਕਿਸੇ ਨੇ ਦਿੱਤਾ, ਕਿਸੇ ਨੇ ਹਜ਼ਾਰ ਦਿੱਤਾ, ਕਿਸੇ ਨੇ ਕਿੰਨੇ ਦਿੱਤੇ। ਗੁਰੂ ਦੇ ਪਿਆਰਿਓ ਸਮਾਨ ਪਾਤਾ ਸਾਰਾ ਸਾਧ ਸੰਗਤ ਜੀ। ਜਿਵੇਂ ਰਾਤ ਨੂੰ ਦ੍ਰਿਸ਼ ਦਿਖਾਇਆ ਸੀਗਾ ਵੀ ਜਿਹੜੇ ਸਿੰਘ ਦਿਖਾਏ ਸੀਗੇ ਉਹ ਨਾਲ ਦੀ ਸੰਗਤ ਨੇ ਸਹਿਯੋਗ ਦਿੱਤਾ। ਗੁਰੂ ਦੇ ਪਿਆਰਿਓ ਹੌਲੀ ਹੌਲੀ ਸਾਧ ਸੰਗਤ ਜੀ ਰੇਹੜੀ ਲਾ ਲਈ, ਨਮਸਕਾਰ ਕਰਿਆ ਕਰੇ ਗੁਰੂ ਦੇ ਪਿਆਰਿਓ। ਗੁਰੂ ਦੇ ਪਿਆਰਿਓ ਰੇਹੜੀ ਲਾ ਲਈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਥੋੜ੍ਹਾ ਜਿਹਾ ਸਮਾਂ ਜਿਹਾ ਪਿਆ ਸਾਧ ਸੰਗਤ ਜੀ ਕੋਈ ਇਸ ਤਰ੍ਹਾਂ ਦਾ ਪ੍ਰੇਮੀ ਆਇਆ ਸਾਧ ਸੰਗਤ ਜੀ, ਪਿਆਰਾ ਆਇਆ ਗੁਰੂ ਦੇ ਪਿਆਰਿਓ, ਜਿਹੜਾ ਬਾਹਰਲੀ ਕੰਟਰੀ ਦੇ ਵਿੱਚ ਰਹਿੰਦਾ ਸੀ ਸਾਧ ਸੰਗਤ ਜੀ। ਉਹਨਾਂ ਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਜੀ ਨੇ ਇਹਦੇ 'ਤੇ ਇਸ ਤਰ੍ਹਾਂ ਕਿਰਪਾ ਕੀਤੀ ਹੈ। ਸਾਧ ਸੰਗਤ ਜੀ ਫਿਰ ਉਹਨੇ ਗੁਰੂ ਦੇ ਪਿਆਰਿਓ ਆਪਣਾ ਮਕਾਨ ਦਿੱਤਾ ਸਾਧ ਸੰਗਤ ਜੀ ਸਾਂਭਣ ਵਾਸਤੇ। ਕਹਿੰਦੇ ਵੀ ਤੁਸੀਂ ਹੁਣ ਸਾਡੇ ਮਕਾਨ ਵਿੱਚ ਪਿਆ ਕਰੋ। ਬਾਹਰ ਚਲੇ ਗਏ ਸਾਧ ਸੰਗਤ ਜੀ, ਕੁਛ ਆਪਦੀ ਕਮਾਈ ਕੀਤੀ ਗੁਰੂ ਦੇ ਪਿਆਰਿਓ। ਫਿਰ ਉੱਥੇ ਹੀ ਸਾਧ ਸੰਗਤ ਜੀ ਜਿੱਥੇ ਸੇਵਾ ਕਰਦਾ ਸੀ ਸ਼ਹੀਦਾਂ ਦੇ ਸਾਧ ਸੰਗਤ ਜੀ, ਕਿਸੇ ਮਾਈ ਨੇ ਸਾਧ ਸੰਗਤ ਜੀ ਗਰੀਬ ਸੀ ਘਰੋਂ ਸਾਧ ਸੰਗਤ ਜੀ, ਉਹ ਵਿਚੋਲਣ ਬਣੀ ਸਾਧ ਸੰਗਤ ਜੀ ਕਿਸੇ ਲੜਕੀ ਦੇ ਨਾਲ ਸਾਧ ਸੰਗਤ ਜੀ, ਗਰੀਬ ਘਰ ਸੀਗਾ, ਉਹਦੇ ਨਾਲ ਸਾਧ ਸੰਗਤ ਜੀ ਸ਼ਾਦੀ ਕਰਵਾ ਦਿੱਤੀ, ਮੀਆਂ ਬੀਬੀ ਬਣ ਗਏ। ਸਾਧ ਸੰਗਤ ਜੀ ਘਰ ਦੇ ਵਿੱਚ ਕਰਿਆਨੇ ਵਾਲੀ ਦੁਕਾਨ ਸਾਧ ਸੰਗਤ ਜੀ ਪਾਲੀ। ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਕੁਛ ਛੇ ਮਹੀਨੇ ਪਏ ਅਤੇ ਸਾਧ ਸੰਗਤ ਜੀ ਜਿਹੜੇ ਕੋਠੀ ਵਾਲੇ ਮਾਲਕ ਸੀ ਉਹਨਾਂ ਦੇ ਦਿਲ ਦੇ ਵਿੱਚ ਗਈ ਕਿਤੇ ਇਹ ਆਏ ਨਾ ਸਮਝੇ ਮੈਂ ਕਿਰਾਏ 'ਤੇ ਰਹਿੰਦਾ, ਮੈਂ ਫਰੀ ਬੈਠਾ, ਕੋਠੀ ਵਾਲੇ ਖਾਲੀ ਕਰਵਾ ਦੇਣਗੇ। ਸਾਧ ਸੰਗਤ ਜੀ ਉਹਨਾਂ ਨੇ ਲੈ ਕੇ ਛੇ ਮਰਲੇ ਮਕਾਨ ਸਾਧ ਸੰਗਤ ਜੀ ਦੋ ਕਮਰੇ ਪਾ ਕੇ ਦੇ ਤੇ, ਕਹਿੰਦੇ ਲੈ ਵੀ ਹੁਣ ਤੂੰ ਭਾਵੇਂ ਆਪਦੇ ਮਕਾਨ 'ਚ ਰਹਿ, ਭਾਵੇਂ ਸਾਡੀ ਕੋਠੀ 'ਚ ਰਹਿ, ਆਹ ਮਕਾਨ ਦੀ ਤੇਰੀ ਰਜਿਸਟਰੀ ਹੋ ਗਈ ਹੈ। ਐਂ ਕਰਕੇ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਗਲ ਦੇ ਨਾਲ ਲਾਉਂਦੇ ਆ। ਸਾਧ ਸੰਗਤ ਜੀ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਸਾਧ ਸੰਗਤ ਜੀ ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਸਾਧ ਸੰਗਤ ਜੀ ਮੁੜ ਕੇ ਗੁਰੂ ਦੇ ਪਿਆਰਿਓ ਬਸ ਬਾਬਾ ਦੀਪ ਸਿੰਘ ਜੀ ਨੂੰ ਦਿਨ ਰਾਤ ਬੇਨਤੀਆਂ ਕਰਿਆ ਕਰੇ, ਸੱਚੇ ਪਾਤਸ਼ਾਹ ਹੇ ਮੇਰੇ ਮਾਲਕ, ਮੈਨੂੰ ਤਾਂ ਹੁਣ ਇੱਕੋ ਹੀ ਸ਼ਬਦ ਯਾਦ ਰਹੂਗਾ ਸੱਚੇ ਪਾਤਸ਼ਾਹ, ਕਿਹੜਾ? ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਫਿਰ ਯਕੀਨ ਆਇਆ ਸਾਧ ਸੰਗਤ ਜੀ, ਆਏ ਖੰਡੇ ਵਾਲੇ ਬਾਪੂ ਸੱਚੀ ਸਰਕਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਏ ਗਲ ਦੇ ਨਾਲ ਲਾਉਂਦੇ ਆ ਸਾਧ ਸੰਗਤ ਜੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਮੈਂ ਆਪਣੀ ਗੱਲ ਦੱਸਾਂ ਗੁਰੂ ਦੇ ਪਿਆਰਿਓ, ਦਾਸ ਦਾ ਵੀ ਕੋਈ ਮਾਂ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ। ਸਾਧ ਸੰਗਤ ਜੀ, ਅੱਜ ਤੁਹਾਡੇ ਵਿੱਚ ਬੈਠਾ ਸਾਧ ਸੰਗਤ ਜੀ, ਰਾਮਗੜ੍ਹ ਵਾਲਿਓ, ਤੁਸੀਂ ਦਾਸ ਦੇ ਰਿਸ਼ਤੇਦਾਰ ਹੋ, ਤੁਸੀਂ ਦਾਸ ਦੇ ਮਾਤਾ ਪਿਤਾ ਹੋ। ਸਾਧ ਸੰਗਤ ਜੀ, ਅਸਲੀ ਜਿਹੜਾ ਸਾਡਾ ਪਿਓ ਆ ਸਾਧ ਸੰਗਤ ਜੀ, ਸਾਡਾ ਮਾਤਾ ਪਿਤਾ ਗੁਰੂ ਦੇ ਪਿਆਰਿਓ, ਉਹ ਧੰਨ ਧੰਨ ਬਾਬਾ ਦੀਪ ਸਿੰਘ ਸੱਚੀ ਸਰਕਾਰ ਖੰਡੇ ਵਾਲੀ ਸਰਕਾਰ ਆ ਸਾਧ ਸੰਗਤ ਜੀ। ਜਿਹੜੇ ਤੁਸੀਂ ਹੋ ਸਾਧ ਸੰਗਤ ਜੀ, ਅੱਜ ਇੱਥੇ ਮਾਈਆਂ ਬੈਠੀਆਂ ਸਾਧ ਸੰਗਤ ਜੀ, ਜਿਹੜੀਆਂ ਮਾਈਆਂ ਬੈਠੀਆਂ ਸਾਨੂੰ ਮਾਵਾਂ ਵਾਲਾ ਪਿਆਰ ਦਿੰਦੀਆਂ, ਸਾਡੀਆਂ ਭੈਣਾਂ ਬੈਠੀਆਂ ਸਾਨੂੰ ਵੀਰ ਜੀ ਵੀਰ ਜੀ ਕਰਦੀਆਂ ਸਾਧ ਸੰਗਤ ਜੀ, ਵੀਰਾਂ ਵਾਲਾ ਪਿਆਰ ਦਿੰਦੀਆਂ। ਸਾਨੂੰ ਕੋਈ ਵੀ ਕਮੀ ਨਹੀਂ ਆਉਂਦੀ ਸਾਧ ਸੰਗਤ ਜੀ, ਕੋਈ ਕਮੀ ਨਹੀਂ ਆਉਂਦੀ ਗੀ। ਜਿਹੜੀ ਚੀਜ਼ ਨੂੰ ਦਿਲ ਕਰਦਾ ਪਾਤਸ਼ਾਹ ਉਹੀ ਕਿਰਪਾ ਕਰਦੇ ਸਾਡੇ ਤੇ, ਸੱਚੇ ਪਾਤਸ਼ਾਹ ਮਿਹਰ ਕਰਦੇ ਆ ਬਾਬਾ ਦੀਪ ਸਿੰਘ ਜੀ। ਤੁਸੀਂ ਐਵੇਂ ਨਾ ਜਾਣਿਆ ਕਰੋ। ਪਰ ਸਾਧ ਸੰਗਤ ਜੀ, ਜੇ ਬਾਪੂ ਕਹਿੰਦੇ ਆ ਫਿਰ ਬਾਪੂ ਬਣਾ ਕੇ ਵੇਖੋ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਹੋ ਜਿਹਾ ਬਾਪੂ ਜਿਹੜਾ ਏਜੰਟਾਂ ਦੇ ਕੋਲੋਂ ਵੀ ਪੈਸੇ ਵਾਪਸ ਕਰਵਾ ਲੈਂਦਾ, ਫਰੀ ਭੇਜਦਾ ਬਾਹਰ। ਇਹੋ ਜਿਹਾ ਬਾਪੂ ਜਿਹੜਾ ਡਾਕਟਰਾਂ ਤੱਕ ਨਹੀਂ ਜਾਣ ਦਿੰਦਾ ਗਾ ਸਾਧ ਸੰਗਤ ਜੀ। ਇਹੋ ਜਿਹਾ ਬਾਪੂ ਜਿਹਨੂੰ ਡਾਕਟਰ ਜਵਾਬ ਦੇਣ, ਆਪ ਮਾਲਕ ਠੀਕ ਕਰਦੇ ਆ। ਸਾਧ ਸੰਗਤ ਜੀ, ਇਹੋ ਜਿਹਾ ਬਾਪੂ ਤੁਹਾਨੂੰ ਕਿਤੇ ਨਹੀਂ ਮਿਲਣਾ। ਛੱਡ ਦਿਓ ਮਟੀਆਂ ਦੇ ਉੱਤੇ ਦੀਵੇ ਜਗਾਉਣੇ ਸਾਧ ਸੰਗਤ ਜੀ, ਇਹਨਾਂ ਮਟੀਆਂ ਵਿੱਚ ਕੁਛ ਨਹੀਂ। ਛੱਡ ਦਿਓ ਸਮਾਧਾਂ ਸਮੂਧਾਂ ਨੂੰ ਸਾਧ ਸੰਗਤ ਜੀ, ਮੰਨਣਾ ਤੁਸੀਂ ਗੁਰੂ ਦੇ ਪਿਆਰਿਓ ਹੈ ਨਹੀਂ ਕੁਛ ਸਮਾਧਾਂ ਦੇ ਵਿੱਚ ਸਾਧ ਸੰਗਤ ਜੀ। ਛੱਡ ਦਿਓ ਬਾਪੂ ਦੀ ਰੋਟੀ ਖੋਣੀ ਸਾਧ ਸੰਗਤ ਜੀ, ਛੱਡ ਦਿਓ ਭੂਆ ਦੀ ਰੋਟੀ ਖੋਣੀ ਸਾਧ ਸੰਗਤ ਜੀ। ਇਹ ਸਾਧ ਸੰਗਤ ਜੀ ਦਰ ਦਰ ਦੇ ਸਾਧ ਸੰਗਤ ਜਿਹੜੇ ਡੇਰੇ ਬਣਾਏ, ਇੱਥੇ ਪੰਜ ਹਾਜ਼ਰੀਆਂ ਭਰ ਜਾਓ, ਇੱਥੇ ਪੰਜ ਚੌਂਕੀਆਂ ਭਰ ਜਾਓ ਸਾਧ ਸੰਗਤ ਜੀ, ਇਹਨਾਂ ਨੇ ਕੁਛ ਨਹੀਂ ਕਰਨਾ। ਜਿਹੜੇ ਕਾਲੇ ਧਾਗੇ ਤੁਹਾਡੇ ਗਿੱਟਿਆਂ ਨੂੰ ਬੱਧੇ ਆ ਸਾਧ ਸੰਗਤ ਜੀ, ਅੰਗੂਠਿਆਂ ਨੂੰ ਬੱਧੇ ਆ ਸਾਧ ਸੰਗਤ ਜੀ, ਪੈਰ ਦੇ ਅੰਗੂਠਿਆਂ ਨੂੰ ਬੱਧੇ ਆ, ਇਹਨਾਂ ਧਾਗਿਆਂ ਨੇ ਕੁਛ ਨਹੀਂ ਕਰਨਾ ਸਾਧ ਸੰਗਤ ਜੀ। ਜੇ ਕਰਨਾ ਤੇ ਰਹਿਮਤ ਕਰਨਾ ਤਾਂ ਸਾਧ ਸੰਗਤ ਜੀ ਖੰਡੇ ਵਾਲੀ ਸਰਕਾਰ ਨੇ ਕਰਨੀ ਹੈ ਸਾਧ ਸੰਗਤ ਜੀ। ਪਰ ਰਹਿਮਤ ਖੰਡੇ ਵਾਲੀ ਸਰਕਾਰ ਕਿਵੇਂ ਕਰੂਗੀ? ਉਹ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉੱਤੇ ਖੁਸ਼ ਹੈ। ਜਿਹੜਾ ਨਾਮ ਜਪਦਾ, ਪਰਮਾਤਮਾ ਦਾ ਸਿਮਰਨ ਕਰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ ਸਾਧ ਸੰਗਤ ਜੀ, ਉਹਦੇ ਉੱਤੇ ਬਾਬਾ ਦੀਪ ਸਿੰਘ ਜੀ ਆਪਣੇ ਅਠਾਰਾਂ ਸੇਰ ਦੇ ਖੰਡੇ ਦੀ ਲਿਸ਼ਕ ਮਾਰਦੇ ਆ, ਉਹਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਆ। ਜੇ ਉਹ ਸਾਧ ਸੰਗਤ ਜੀ ਗਲਤ ਵੀ ਜਾਵੇ, ਬਾਬਾ ਦੀਪ ਸਿੰਘ ਜੀ ਸੁਪਨੇ ਦੇ ਵਿੱਚ ਦੱਸ ਕੇ ਸਾਧ ਸੰਗਤ ਜੀ ਉਹਦੇ ਕੋਲੋਂ ਕਾਰਜ ਰਾਸ ਕਰਾਉਂਦੇ ਆ, ਨਹੀਂ ਪੁੱਤ ਤੂੰ ਐਂ ਕਰ। ਜਦੋਂ ਸਾਧ ਸੰਗਤ ਜੀ ਤੁਸੀਂ ਕਿਤੇ ਸੁਣਿਓ ਭਾਗਾਂ ਵਾਲਿਓ, ਜਦੋਂ ਬਾਬਾ ਦੀਪ ਸਿੰਘ ਜੀ ਕਹਿ ਦਿੰਦੇ ਨਾ ਨਹੀਂ ਪੁੱਤ, ਹਾ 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 ਹਾ, ਸਾਧ ਸੰਗਤ ਜੀ ਕਦੇ ਆਵਾਜ਼ ਸੁਣਿਓ ਬਾਬਾ ਜੀ ਦੀ, ਕਦੀ ਆਵਾਜ਼ ਸੁਣਿਓ, ਨਹੀਂ ਧੀਏ ਆਹਾ ਹਾ ਹਾ, ਨਹੀਂ ਧੀਏ, ਕਦੀ ਆਵਾਜ਼ ਸੁਣਿਓ ਸਾਧ ਸੰਗਤ ਜੀ। ਮੈਂ ਕਹਿੰਦਾ ਸਾਧ ਸੰਗਤ ਜੀ, ਆਪਾਂ ਜਿੰਨਾ ਮਰਜ਼ੀ ਮਿੱਠਾ ਬੋਲ ਗਏ, ਪਰ ਗੁਰੂ ਦੇ ਪਿਆਰਿਓ, ਮੈਂ ਕਹਿੰਦਾ ਸਾਧ ਸੰਗਤ ਜੀ, ਉੱਥੇ ਤਾਂ ਮਿਸ਼ਰੀ ਵੀ ਸਾਧ ਸੰਗਤ ਜੀ ਓਨਾ ਮਿੱਠਾ ਨਹੀਂ ਦਿੰਦੀ ਗੀ ਗੁਰੂ ਦੇ ਪਿਆਰਿਓ। ਖੰਡ ਵੀ ਸਾਧ ਸੰਗਤ ਜੀ ਨਹੀਂ ਓਨਾ ਮਿੱਠਾ ਦਿੰਦੀ ਸਾਧ ਸੰਗਤ ਜੀ। ਉੱਥੇ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਮਿੱਠ ਬੋਲੜਾ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕਿਉਂ? ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨਾ, ਔਗਣ ਕੋ ਨਾ ਚਿਤਾਰੇ। ਉਹ ਸਾਡੇ ਸ਼ਹੀਦ ਸਿੰਘ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਨੋਧ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਉਹ ਸਾਡੇ ਔਗਣ ਨਹੀਂ ਚਿਤਾਰਦੇ। ਬਸ ਉਹਨਾਂ ਦੇ ਦਰਬਾਰ ਦੇ ਵਿੱਚ ਇੱਕ ਵਾਰੀ ਵੜ ਜਾ ਸਾਧ ਸੰਗਤ ਜੀ, ਆ ਜਾ। ਜੇ ਦਰਬਾਰ ਦੇ ਵਿੱਚ ਵੀ ਨਹੀਂ ਆਉਣਾ ਸਾਧ ਸੰਗਤ ਜੀ, ਤੇ ਘਰ ਬੈਠ ਕੇ ਚੌਂਕੜਾ ਮਾਰ ਕੇ ਸਾਧ ਸੰਗਤ ਜੀ ਉਹਨਾਂ ਦੇ ਨਾਮ ਦਾ ਪੰਦਰਾਂ ਮਿੰਟ ਦਸ ਮਿੰਟ ਸਿਮਰਨ ਕਰ, ਬਾਬਾ ਦੀਪ ਸਿੰਘ ਜੀ ਤੈਨੂੰ ਮਿਲਣ ਵਾਸਤੇ ਘਰੇ ਆਉਣਗੇ। ਜੇ ਤੈਨੂੰ ਸਾਧ ਸੰਗਤ ਜੀ ਇਹ ਲੱਗਦਾ ਕਿ ਬਾਬਾ ਦੀਪ ਸਿੰਘ ਜੀ ਨੂੰ ਕੀ ਪਤਾ ਕਿ ਮੈਂ ਕਿਹੜੇ ਘਰ 'ਚ ਹਾਂ, ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ, ਇਹ ਗੱਲ ਭੁੱਲ ਜਾ ਸਾਧ ਸੰਗਤ ਜੀ। ਜਿੱਦੇ ਚੌਂਕੜਾ ਮਾਰ ਕੇ ਬੈਠਣ ਲੱਗ ਗਿਆ ਸਾਧ ਸੰਗਤ ਜੀ, ਵਾਹਿਗੁਰੂ ਤੂੰ ਪਹਿਲਾਂ ਸਾਧ ਸੰਗਤ ਜੀ ਮਗਰੋਂ ਕਹੇਗਾ, ਪਹਿਲਾਂ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਤੇਰਾ ਚੌਂਕੜਾ ਵੇਖਣਗੇ ਵੀ ਹੁਣ ਬਹਿ ਗਿਆ ਸਾਧ ਸੰਗਤ ਜੀ। ਜਿੰਨਾ ਚਿਰ ਚੌਂਕੜਾ ਮਾਰ ਕੇ ਤੂੰ ਬਾਬਾ ਦੀਪ ਸਿੰਘ ਨੂੰ ਯਾਦ ਕਰੀ ਜਾਏਗਾ, ਬਾਬਾ ਦੀਪ ਸਿੰਘ ਜੀ ਵੀ ਸਾਧ ਸੰਗਤ ਜੀ ਆਪਣੇ ਪਹਿਰੇ ਲਾ ਕੇ ਤੈਨੂੰ ਤੇਰੀ ਆਵਾਜ਼ ਨੂੰ ਸੁਣਨਗੇ। ਇੰਨਾ ਮਿੱਠਾ ਬੋਲੀ, ਇੰਨਾ ਮਿੱਠਾ ਬੋਲੀ ਕਿ ਬਾਬਾ ਜੀ ਖੰਡੇ ਦੀ ਲਿਸ਼ਕ ਮਾਰ ਜਾਣ। ਆਓ ਰਾਮਗੜ੍ਹ ਵਾਲਿਓ, ਟਾਈਮ ਕਾਫੀ ਹੋ ਗਿਆ, ਇੱਥੇ ਹੀ ਆਪਾਂ ਸਮਾਪਤੀ ਕਰੀਏ। ਤੋ ਸਾਧ ਸੰਗਤ ਜੀ ਆਪਣੇ ਪਿੰਡਾਂ ਸ਼ਹਿਰਾਂ 'ਚ ਦੀਵਾਨ ਲੀਕੋ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੁੱਲਾਂ ਚੁੱਕਾਂ ਹੋ ਜਾਂਦੀਆਂ ਸਾਧ ਸੰਗਤ ਜੀ ਮਾਫ ਕਰਨੀਆਂ। ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਸਾਧ ਸੰਗਤ ਜੀ ਪਹੁੰਚਾਉਣਾ, ਗੁਰੂ ਨਾਨਕ ਪਾਤਸ਼ਾਹ ਜੀ ਦੇ ਖਾਤੇ ਦੇ ਵਿੱਚ ਸਾਧ ਸੰਗਤ ਜੀ ਆਪਣੇ ਪੁੰਨ ਬਣਾ ਕੇ ਜਮ੍ਹਾਂ ਕਰਨੇ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਕਮੈਂਟਾਂ ਦੇ ਵਿੱਚ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਦਾਸ ਨੂੰ ਵੀ ਅਸੀਸ ਦੇਣੀ ਸਾਧ ਸੰਗਤ ਜੀ ਕਿ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਤੁਸੀਂ ਖੁਸ਼ ਰਹੋ ਸਾਧ ਸੰਗਤ ਜੀ, ਮਿਹਰ ਭਰਿਆ ਹੱਥ ਰੱਖਣ ਤੁਹਾਡੇ ਉੱਤੇ ਸਾਧ ਸੰਗਤ ਜੀ। ਭੁੱਲਾਂ ਚੁੱਕਾਂ ਮਾਫ ਕਰਨੀਆਂ ਗੁਰੂ ਦੇ ਪਿਆਰੋ ਰਾਮਗੜ੍ਹ ਵਾਲਿਓ। ਤੋ ਧੰਨਵਾਦੀ ਇੱਥੋਂ ਦੀਆਂ ਸੰਗਤਾਂ ਦੇ, ਭਾਈ ਜਸਵੀਰ ਸਿੰਘ ਸਾਧ ਸੰਗਤ ਜੀ, ਇਹਨਾਂ ਦੇ ਵੀ ਧੰਨਵਾਦ ਆ ਜਿਨ੍ਹਾਂ ਨੇ ਫੋਨ ਦੇ ਉੱਤੇ ਕਨੈਕਟ ਕੀਤਾ ਸਾਧ ਸੰਗਤ ਜੀ, ਸੰਗਤਾਂ ਦੇ ਦਰਸ਼ਨ ਕਰਵਾਏ ਸਾਧ ਸੰਗਤ ਜੀ, ਧੰਨਵਾਦ ਕਰਦੇ ਹਾਂ। ਆਓ ਗੁਰੂ ਦੇ ਪਿਆਰਿਓ, ਇੱਥੇ ਹੀ ਆਪਾਂ ਫਤਿਹ ਬੁਲਾਈਏ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।